ਆ ਕੰਧ ਵੀ ਤੁਹਾਡੇ ਨਾਲ ਠੀਕ ਆ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮਲਕੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਇਹ ਵਾਸੀ ਹੇਰ, ਵਾਸੀ ਦਲਮ।
ਅੱਛਾ, ਇੱਥੇ ਇਹ ਕਿਹੜੇ ਪਿੰਡ 'ਚ ਤੁਹਾਡੀ ਜ਼ਮੀਨ ਹੈ?
ਇਹ ਰੱਖ ਕੋਠੀਆਂ ਜੀ।
ਕੀ ਮਸਲਾ ਤੁਹਾਡਾ ਇਹ ਸਾਰਾ?
ਇਹ ਮਸਲਾ ਹੈ ਜੀ ਕਿ ਗਿਆਰਾਂ ਫੁੱਟ ਪਿਆ ਹੈ ਜੀ ਤੇ ਮੇਰਾ ਗੁਆਂਢੀ ਤਾਇਆ ਕੇਵਲ ਸਿੰਘ ਜੋ ਕਿ ਧੱਕਾ ਕਰਦਾ ਪਿਆ ਜੀ, ਧੱਕੇ ਨਾਲ ਕਹਿੰਦਾ ਵੀ ਸਤਾਰਾਂ ਫੁੱਟ ਪਿੱਛੋਂ ਪਿਆ ਹੋਇਆ, ਜੋ ਕਿ ਗਿਆਰਾਂ ਫੁੱਟ ਪਿਆ ਹੈ।
ਅੱਛਾ ਜੀ। ਅੱਛਾ ਜੀ।
ਇਹ ਧੱਕੇ ਨਾਲ ਇਹਨੇ ਮੇਰਾ ਨੁਕਸਾਨ ਕੀਤਾ ਹੈ ਜੀ।
ਅੱਛਾ ਜੀ।
ਇਹ ਝੋਨੇ ਵਿੱਚ ਵੀ ਪਿਆ ਪਾਇਆ ਜੀ ਅਤੇ ਉਸ ਤੋਂ ਬਾਅਦ ਅੱਗੇ ਮੇਰੀ ਪੈਲੀ 'ਚ ਇਹਨੇ ਕੰਧ ਕਰਕੇ ਗੇਟ ਲਾਇਆ ਵਾ ਅਤੇ ਮੇਰੀ ਪਨੀਰੀ ਖਰਾਬ ਕੀਤੀ ਹੈ ਜੀ ਅਤੇ ਸਾਰਾ ਪਿਆ ਪੁੱਟਤਾ ਜੀ।
ਹਾਂ। ਇਹ ਕਿੰਨੇ ਫੁੱਟ ਦਾ ਰਸਤਾ?
ਇਹ ਗਿਆਰਾਂ ਫੁੱਟ ਜੀ।
ਇਹ ਕਿੰਨੇ ਫੁੱਟ ਦਾ ਬਣਾ ਰਿਹਾ?
ਇਹ ਕਹਿੰਦਾ ਵੀ ਪਿੱਛੋਂ ਗਿਆਰਾਂ ਦਾ ਅਤੇ ਅੱਗੋਂ ਸਾਢੇ ਸਤਾਰਾਂ ਫੁੱਟ ਦਾ ਕਹਿੰਦਾ।
ਅੱਛਾ ਜੀ।
ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ, ਸਾਢੇ ਸਤਾਰਾਂ ਫੁੱਟ ਕਿੱਦਾਂ ਹੋ ਸਕਦਾ ਅੱਗੋਂ?
ਹਾਂ ਹਾਂ। ਇਹ ਕਿੰਨਾ ਪੁਰਾਣਾ ਰਾਹ ਸੀ?
ਆਹ ਸੋਲਾਂ ਸਤਾਰਾਂ ਸਾਲ ਨੂੰ ਹੋ ਗਏ ਅਸੀਂ ਪੈਲੀ ਲਈ ਨੂੰ, ਉਸ ਤੋਂ ਪਹਿਲਾਂ ਦਾ ਰਸਤਾ ਜੀ।
ਅੱਛਾ ਜੀ। ਅੱਛਾ ਜੀ। ਜਦੋਂ ਤੁਸੀਂ ਰੋਕਿਆ ਉਹਨੂੰ ਤਾਂ ਕੀ ਕਹਿੰਦਾ ਉਹ?
ਕੁਛ ਨਹੀਂ, ਮੈਂ ਇੱਥੇ ਮੌਕੇ 'ਤੇ ਹੈਗਾ ਨਹੀਂ ਸੀ ਜਦੋਂ ਕੀਤਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੌਕੇ ਮੰਗ ਇਹੋ ਕਰਦਾ ਵੀ ਜਿੱਥੇ ਮੇਰਾ ਪਿਆ ਸੀ ਬਸ ਉੱਥੇ ਹੀ ਆਵੇ ਅਤੇ ਮੈਨੂੰ ਇਨਸਾਫ ਦਵਾਇਆ ਜਾਵੇ।
ਇਹ ਵੀ ਤੁਹਾਂ ਮੇਰਾ ਪਹਿਆ ਵਾਹਤਾ ਤੇ ਅਗਲੇ ਬੰਦੇ ਪਨੀਰੀ ਦੇ ਵਿੱਚ ਵੀ ਥਾਂ 'ਚ ਵਾਹ ਕੇ ਤੇ ਪਨੀਰੀ ਵੀ ਖਰਾਬ ਕਰ ਦਿੱਤੀ ਹੈ ਜੀ।
ਮੈਂ ਭਾਜੀ ਮੇਰੀ ਗੱਲ ਸੁਣ, ਮੈਂ ਮੈਂ ਕਿਸੇ ਦਾ ਇੱਕ ਇੰਚ ਵੀ ਨਹੀਂ ਲਿਆ। ਇਹਦੇ ਬੰਨੇ ਸਾਡਾ ਸਾਡਾ ਚਾਰ ਚਾਰ ਫੁੱਟ ਹੋਰ ਥਾਂ ਨਿਕਲਦਾ ਤੇ ਪਿਛਲੇ ਬੰਨਿਓ ਸਾਢੇ ਸਤਾਰਾਂ ਫੁੱਟ ਫੁੱਟ ਪਿਆ ਵਾ ਤਿੰਨਾਂ ਕਰਮਾਂ ਦਾ, ਜਿਹੜਾ ਅਸੀਂ ਅਸੀਂ ਇਹ ਇਹ ਪਿਛਲੀ ਵਾਰ ਉਹ ਰਜਾਮੰਦੀ ਦੇ ਨਾ- ਨਾਲ ਤੇਰਾਂ ਫੁੱਟ ਕਰ ਲਿਆ ਸੀ ਤੇ ਹੁਣ ਇਹਨੇ ਉਹਦੇ ਚੋਂ ਵੀ ਮਤਲਬ ਵਾਇਆ ਵਾ ਤੇ ਜੇ- ਜਿਹਦੀ ਮ- ਮੇਰੇ ਕੋਲ ਉਹ ਮਤਲਬ ਵੀਡੀਓ ਮੌਜੂਦ ਆ ਮੇਰੇ ਕੋਲ।
ਅੱਛਾ।
ਤੇ ਜ- ਅੱਗੇ ਅੱਗੇ ਸਾਡਾ ਦੋ ਕਰਮਾਂ ਦਾ ਪਿਆ ਵਾ, ਉਦੋਂ ਵੀ ਇਹਨੂੰ ਵੀ ਮੈਂ ਇਹ ਇਹ ਕਈ ਵਾਰ ਆਖਿਆ ਵੀ ਜਿੱਥੋਂ ਟੁੱਟਾ ਵਾ ਉੱਥੇ ਮਿੱਟੀ ਪਾ ਲਈਏ। ਪਿਛਲੀ ਵਾਰ ਵੀ ਤੂੜੀ ਦਾ ਟਰੱਕ ਇੱਥੇ ਪਲਟ ਗਿਆ ਸੀ ਤੇ ਵੀ ਮਤਲਬ ਲੰਘ- ਲ- ਲੰਘਣਾ ਆਪਾਂ ਹੀ ਆ, ਛੋਟਾ ਹੀ ਆ, ਗਿਆਰਾਂ ਫੁੱਟ ਦਾ ਪਿਆ ਵਾ ਇਹ।
ਨਿੱਕਾ ਹੈ ਪਿਆ, ਛੋਟਾ ਹੈ।
ਤੇ ਮੇਰੀ ਵੱਲੋਂ ਮੇਰੇ ਵੱਲੋਂ ਜਿੱਥੇ ਜਿਹਨੂੰ ਮਰਜ਼ੀ ਲਿਆ ਕੇ ਮੇਰਾ ਪਿਆ ਅੱਗੇ ਇਹ ਇਹ ਗਿਆਰਾਂ ਫੁੱਟ ਦਾ ਮਿਣ ਦੇ, ਮੈਨੂੰ ਕੋਈ ਆਬਜੈਕਸ਼ਨ ਨਹੀਂ ਆ। ਪਿਛਲੇ ਮੇਰਾ ਸਾਢੇ ਸਤਾਰਾਂ ਪੂਰਾ ਕਰਦੇ ਤੇ ਬਸ ਅਗਲੇ ਬੰਨਿਓ ਮੇਰਾ ਗਿ- ਗਿਆਰਾਂ ਪੂਰਾ ਕਰਦੇ, ਮੈਨੂੰ ਇਹਦੇ 'ਚ ਕੋਈ ਕੋਈ ਹਰਜ ਨਹੀਂ ਵੀ ਜਾਂ ਵੀ ਮੈਨੂੰ ਵੱਧ ਦੇਵੇ ਘੱਟ ਦੇਵੇ।
ਠੀਕ ਆ, ਦਸ ਫੁੱਟ ਜਾਂ ਠੀਕ ਹੈ, ਨਿੱਕੇ ਪੈ ਕਰ।